ਇਸ ਵੇਲੇ ਮੌਜੂਦ ਆ ਆਪਾਂ ਨੀਅਰ ਰਮਦਾਸ ਪਿੰਡ ਬੌਲੀਆਂ ਵਿਖੇ। ਸਾਡੇ ਨਾਲ ਇੱਥੋਂ ਦੇ ਕੁਝ ਕਿਸਾਨ ਪਹੁੰਚੇ ਆ, ਕਹਿੰਦੇ ਕਿ ਭਾਜੀ ਸਾਨੂੰ ਦਰਪੇਸ਼ ਆ ਰਹੀ ਹੈ। ਇਹਨਾਂ ਨਾਲ ਗੱਲ ਕਰਦੇ ਆ ਕਿ ਕਿਹੜੀ ਦਰਪੇਸ਼ ਆ ਰਹੀ ਆ ਔਰ ਕਿਉਂ ਆ ਰਹੀ ਆ, ਉਹਦਾ ਕਾਰਨ ਕੀ ਆ। ਭਾਜੀ, ਕੀ ਨਾਂ ਆਪਣਾ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ।
ਸਾਨਾ ਮਰਾਓ ਸਿੰਘ।
ਅੱਛਾ ਜੀ।
ਅਸੀਂ ਇੱਕ ਪਿੰਡ ਬੌਲੀ ਡੇਰਿਆਂ 'ਚ ਬੋਲਣ ਡੇ ਆ। ਸਾਡੀ ਪ੍ਰਸ਼ਾਸਨ ਗਾੜੀ ਇਹ ਦਰਖਾਸਤ ਆ ਕਿ ਆਹ ਜਿਹੜੀ ਨੋਮਣੀ ਦੇ ਵਿੱਚੋਂ ਨਾ ਕਿ ਇਹ ਜਦੋਂ ਇਹ ਡੱਕੀ ਜਾਂਦੀ, ਚਾਹੇ ਟੁੱਟ ਜਾਂਦੀ ਹੈ, ਚਾਹੇ ਸੱਕੀ ਤੋਂ ਪਾਣੀ ਆਉਂਦਾ, ਅਸੀਂ ਪੂਰਾ ਡੁੱਬ ਜਾਂਦੇ ਨਹਿਰ ਦੇ ਕਰਕੇ।
ਅੱਛਾ ਜੀ।
ਅਸੀਂ ਨਹਿਰ ਦੇ ਮਹਿਕਮੇ ਗਾੜੀ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਪਾਣੀ ਉੱਥੋਂ ਆਉਂਦਾ, ਜਿੱਥੇ ਇੱਕ ਨਿਕਾਸ ਵਾ ਉਹ 22 ਫੁੱਟ ਦਾ, ਅਗਲੇ ਬੰਨੇ ਨਹਿਰ ਦੇ ਵਿੱਚ ਜਿਹੜੇ ਆ ਨਿਕਾਸ ਆ ਸਿਰਫ 6.5 ਫੁੱਟ ਦਾ। ਜਿੰਨਾ ਪਾਣੀ ਇਕੱਠਾ ਹੋ ਗਿਆ ਸਾਰਾ ਸਾਡੀਆਂ ਪੈਲੀਆਂ ਵਿੱਚ ਆ ਗਏ, ਤਾਂ ਵੇਖੋ ਜੀ ਕੀ ਹਾਲ ਬਣਿਆ। ਬਿਨਾਂ ਨਾ ਕਿ ਸਾਡੇ ਹੜ੍ਹ ਤੋਂ ਵੀ ਇਹ ਹਾਲ ਹੋ ਜਾਂਦਾ, ਅਸੀਂ ਸਾਰਾ ਡੁੱਬ ਜਾਂਦੇ ਚੰਗੀ ਤਰ੍ਹਾਂ।
ਮਤਲਬ ਜਦੋਂ ਕਿ ਬਰਸਾਤਾਂ ਵੀ ਦੋ ਬਰਸਾਤਾਂ ਤੇਜ਼ ਪੈ ਜਾਣ ਤੇ
ਹਾਂਜੀ, ਬਰਸਾਤਾਂ ਤੇਜ਼ ਪੈਣ ਤਾਂ ਅਸੀਂ ਤਾਂ ਵੀ ਡੁੱਬ ਜਾਂਦੇ ਹਾਂ।
ਮਤਲਬ ਤੇ ਇੱਥੇ ਹੜ੍ਹ ਪੱਕਾ।
ਅੱਗੇ ਹਾਂਜੀ, ਅੱਗੇ ਨਿਕਾਸ ਹੀ ਨਹੀਂ ਤੇ ਨਹਿਰ ਦਾ ਇੱਧਰ ਨੂੰ ਤੁਸੀਂ ਝਾਤੀ ਮਾਰੋ ਜੀ ਸਰ।
ਇੱਕ ਵਾਰੀ ਤੁਸੀਂ ਹੁਣੇ ਗੱਲ ਕਹੀ, ਇੱਕ ਵਾਰੀ ਮੈਂ ਤੇ ਸੁਣ ਲਿਆ, ਇੱਕ ਵਾਰੀ ਸਾਡੇ ਪ੍ਰਸ਼ਾਸਨ ਗੂੰਗੇ ਬੋਲੇ ਨੂੰ ਦੁਬਾਰਾ ਸੁਣਾਇਓ, ਕਿੰਨੀ ਨਿਸ਼ਾਨਦਾਹੀ ਹੈ ਤੇ ਕਿੰਨੀ ਪੁਲੀ ਆ।
ਹਾਂਜੀ, ਇਹ 22 ਫੁੱਟ ਦੀ ਨਿਸ਼ਾਨਦਾਹੀ ਏ ਆਪਣਾ, ਜਿਹੜੀ ਲੰਡੇ ਨਿਕਾਸਾਂ ਆਪਣਾ ਸੱਕੀ ਦੇ ਵਿੱਚ ਜਾਣੀ ਆ।
ਅੱਛਾ ਜੀ।
ਸਾਡੀ ਇੱਥੇ ਨਹਿਰ ਦੇ ਵਿੱਚ ਸਾਹਮਣੇ ਹੁਣ ਤੁਸੀਂ ਕੈਮਰਾ ਮਾਰੋ, ਉੱਥੇ ਸਾਰਾ 6.5 ਫੁੱਟ ਦੀ ਆ।
ਅੱਛਾ ਜੀ।
ਉਹ ਇੰਨਾ ਪਾਣੀ ਪਿੱਛੋਂ ਇਕੱਠਾ ਹੁੰਦਾ ਕਿ ਇੱਥੇ ਆ ਕੇ ਇਕੱਠਾ ਹੋ ਕੇ ਉਹ ਹੌਲੀ ਹੌਲੀ ਕਰਾਸੇ ਕਰਦਾ, ਉਦੋਂ ਨੂੰ ਸਾਡੀ ਫਸਲ ਮਰ ਜਾਂਦੀ ਆ।
ਉਧਰ ਵੇਖ ਕੇ ਗੱਲ ਕਰੋ।
ਸਾਨੂੰ ਕਣਕ ਵਾਰੀ ਵੀ ਨਾ ਕਿ ਇਦਾਂ ਹੀ ਹੁੰਦਾ।
ਅੱਛਾ ਜੀ।
ਸਾਨੂੰ ਕਣਕ ਵੀ ਜੇ ਅਸੀਂ ਬੀਜ ਲਾਂਗੇ ਤਾਂ ਵੀ ਸਾਨੂੰ ਡਰ ਵਾ ਵੀ ਥੋੜ੍ਹਾ ਜਿਹੀ ਬਾਰਿਸ਼ ਹੋ ਗਈ ਸਾਡਾ ਤਾਂ ਵੀ ਨਾ ਕਿ ਇਹ ਪਾਣੀ ਦੀ ਨਿਕਾਸ ਨਹੀਂ ਹੋਣਾ। ਜਿੰਨਾ ਚਿਰ ਸਾਨੂੰ ਨਹਿਰ ਦੇ ਵਿੱਚੋਂ ਸਾਨੂੰ ਵੱਡੀ ਕੋਈ ਪੁਲ ਨਹੀਂ ਬਣਦਾ, ਸਾਨੂੰ ਕਰਾਸਿੰਗ ਨਹੀਂ ਪੂਰੀ ਦਿੱਤੀ ਜਾਂਦੀ।
ਤੇ ਤੁਸੀਂ ਇਸ ਸੰਬੰਧੀ ਅੱਜ ਤੱਕ ਕੋਈ ਹੁਣ ਤੁਸੀਂ ਜਦੋਂ ਕਹਿੰਦੇ ਆ ਵੀ ਭਾਜੀ ਅਸੀਂ ਡੁੱਬ ਜਾਂਦੇ ਆ, ਦੋ ਮੀਂਹ ਪੈਂਦੇ ਆ, ਇਸ ਸੰਬੰਧੀ ਫਿਰ ਪ੍ਰਸ਼ਾਸਨ ਨੂੰ ਕੋਈ ਅਪੀਲ ਕੀਤੀ ਕਿਸੇ ਨੇ ਗੱਲ?
ਜੀ ਸਰ, ਅਸੀਂ ਉਂਝ ਅਪੀਲ ਕੀਤੀ ਆ ਜੇਈ ਸਾਹਿਬ ਨਹਿਰ ਨੂੰ ਵੀ ਜਿਹਨੂੰ ਉਹਨਾਂ ਨੂੰ, ਪਰ ਉਹਨਾਂ ਸਾਡੀ ਅਜੇ ਤੱਕ ਸਾਡੇ ਕੋਲ, ਤੁਸੀਂ ਪਹਿਲੀ ਵਾਰੀ ਸਰ ਪਹੁੰਚੇ ਜੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ, ਸਾਡੇ ਕੋਲ ਕੋਈ ਇੱਥੇ ਸਾਡੀ ਗੱਲ ਸੁਣਦਾ ਹੀ ਨਹੀਂ। ਤੇ ਇਹ ਸਰਪੰਚਾਂ ਨੂੰ ਪਤਾ।
ਨਹੀਂ ਤੇ ਤੁਸੀਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ?
ਅਸੀਂ ਲਿਖਤੀ ਇੱਥੇ ਜਦੋਂ ਨਹਿਰ ਬਣਦੀ ਆ, ਆਪਾਂ ਲਿਖਤੀ ਨਹੀਂ ਦਿੱਤੀ ਅਸੀਂ, ਪਰ ਉਹਨਾਂ ਨੂੰ ਇਹ ਗੱਲ ਕਹੀ ਆ, ਸਰਪੰਚਾਂ ਨੂੰ ਅਪੀਲ ਕੀਤੀ ਆ, ਪਰ ਅਗਲੇ ਬੰਨੇ ਕੋਈ ਨਿਕਾਸ ਹੁੰਦਾ ਹੀ ਨਹੀਂ ਹੈ ਜਿਹੜਾ ਆਪਣਾ ਸਰਕਾਰ ਵੱਲੋਂ ਹੁੰਦਾ ਕਰਨਾ ਚਾਹੀਦਾ।
ਅਸੀਂ ਸਰਪੰਚਾਂ ਨੂੰ ਬੜੀ ਵਾਰੀ ਅਪੀਲ ਕੀਤੀ ਹੋਈ ਹੈ।
ਭਾਜੀ ਤੁਸੀਂ ਇੱਕ ਵਾਰੀ ਲਿਖਤੀ ਸ਼ਿਕਾਇਤ ਦਿਓ, ਲਿਖਤੀ ਸ਼ਿਕਾਇਤ ਤੇ ਨਹੀਂ ਕਾਰਵਾਈ ਹੁੰਦੀ ਤੇ ਫਿਰ ਅਸੀਂ ਪੁੱਛਾਂਗੇ।
ਜੀ ਸਰ, ਅਸੀਂ ਲਿਖਤੀ ਦੇ ਦਿੰਦੇ ਆ। ਹੁਣ ਜਿਹੜੀ ਅਸੀਂ ਆਪਣਾ ਤੁਹਾਡੇ ਕੋਲ ਸਪੀਚ ਕਰਨ ਡੇ ਆ, ਇਹ ਵੀ ਲਿਖਤੀ ਵਿੱਚ ਹੀ ਜਾਣੀ ਆ ਉਹਨਾਂ ਤੱਕ।
ਨਹੀਂ ਨਹੀਂ, ਵੇਖੋ ਭਾਜੀ, ਇਹ ਗੱਲ ਵਰਬਲੀ ਹੋ ਜਾਂਦੀ ਹੈ, ਤੁਸੀਂ ਲਿਖਤੀ ਸ਼ਿਕਾਇਤ ਦਿਓ।
ਕੋਈ ਗੱਲ ਨਹੀਂ, ਅਸੀਂ ਲਿਖਤੀ ਦੇ ਦਿੰਦੇ ਆ।
ਠੀਕ ਹੈ ਜੀ।
ਹਾਂਜੀ,
ਹੋਰ ਕੋਈ ਕਹਿਣਾ ਚਾਹੁੰਦੇ ਹੋ ਭਾਜੀ?
ਇਹੋ ਜਿਹੀ ਅਸੀਂ ਲਿਖਤੀ ਦਿੰਦੇ ਆ ਤਾਂ ਇਹਨੂੰ ਉਹਦੇ ਉੱਤੇ ਅਮਲ ਹੋਣਾ ਚਾਹੀਦਾ ਕਿ ਸਾਨੂੰ ਨਿਕਾਸ ਸਾਨੂੰ ਕਰਕੇ ਦੇਣ ਤੇ ਸਾਡਾ ਨਾਂ ਕਿ ਇੰਨਾ ਬਹੁਤ ਧੰਨਵਾਦ ਉਹਨਾਂ ਦਾ ਜੇ ਸਾਡੇ ਇੰਨੀ ਕਰਾਸਿੰਗ ਕਰਦੇ ਤੇ ਪ੍ਰਸ਼ਾਸਨ ਦੀ।
ਲਓ ਜੀ, ਇਹ ਕਹਿਣਾ ਵੀ ਭਾਜੀ ਇੱਕ ਸੇ ਦੋ ਮੀਂਹ ਪੈ ਜਾਣਾ ਤੇ ਇੱਥੇ ਹੜ੍ਹ ਆ ਜਾਂਦਾ, ਵੀ ਇੱਥੇ ਕੋਈ ਪਿੱਛੋਂ ਪਾਣੀ ਨਾ ਵੀ ਆਵੇ, ਕਹਿੰਦੇ ਵੀ 22.5 ਫੁੱਟ ਦੀ ਨਿਸ਼ਾਨਦਾਹੀ ਆ 22 ਫੁੱਟ ਦੀ ਤੇ 6.5 ਫੁੱਟ ਦੀ ਪੁਲੀ ਆ।
ਇੱਧਰ ਵੇਖੋ।
ਤੇ ਆਹ ਹਾਲਾਤ ਜਿਹੜੇ ਆ ਪੈਲੀਆਂ ਦੇ, ਉਹ ਕਹਿੰਦੇ ਜੀ ਇਸੇ ਕਰਕੇ ਹੀ ਬਣੇ ਹੋਏ ਆ ਕਿ ਮਤਲਬ ਆਹ ਕੈਮਰਾ ਸਰ ਸਾਰਾ ਦਿਖਾਇਓ ਮਾੜਾ ਜਿਹਾ ਵੀ ਇਹ ਕਹਿੰਦੇ ਵੀ ਭਾਜੀ ਇੱਥੇ ਹੜ੍ਹ ਚੱਤੇ ਪੈਰੀ ਚੜ੍ਹਿਆ ਰਹਿੰਦਾ।
ਇਹ ਗਾਂਹ ਅਗਲਾ ਏਰੀਆ ਵੇਖੋ, ਆਹ ਵੇਖੋ ਪੂਰਾ ਹੀ
ਇਹ ਨਹਿਰ ਨੇ ਸਾਡੀ, ਇਹ ਨਹਿਰ ਨੇ ਸਰ, ਇਹ ਨਹਿਰ ਨੇ ਸਾਨੂੰ ਇੱਕ ਮਹੀਨਾ 15 18 ਦਿਨ ਇੱਥੇ ਘਰ ਨਹੀਂ ਵੜਨ ਦਿੱਤਾ ਕਿ ਨਿਕਾਸ ਨਹੀਂ ਹੈਗਾ ਤੁਹਾਡਾ, ਪਾਣੀ ਨਹੀਂ ਦਿੱਤਾ। ਅਜੇ ਤੱਕ ਵੇਖੋ ਸਾਡੀਆਂ ਲਬਾਰੀਆਂ, ਸੋਫੇ ਅਸੀਂ ਤੁਹਾਨੂੰ ਘਰ ਖੜਦੇ ਆ, ਸਭ ਗਲ ਗੁਲ ਗਏ ਆ ਇਹ ਨਹਿਰ ਦੇ ਕਾਰਨ।
ਲਓ ਜੀ, ਇੱਕ ਪ੍ਰਸ਼ਾਸਨ ਦੀ ਹੋਰ ਵੱਡੀ ਫੇਲੀਅਰ।
ਜੀ ਸਾਡੇ ਘਰ ਜਾ ਕੇ ਵੇਖੋ ਜੀ ਕੀ ਬਣਿਆ।
ਕਿ ਵੱਡੀ ਫੇਲੀਅਰ ਇਹ ਆ ਵੀ ਭਾਜੀ ਕਹਿੰਦਾ ਵੀ ਇੱਥੇ ਆਹ ਭਾਜੀ ਪਿੱਛੋਂ ਪਾਣੀ ਨਾ ਵੀ ਆਵੇ ਤੇ ਕਿ ਸਾਡੇ ਘਰ ਵਾਸਤੇ ਘਰ ਹੜ੍ਹਾਂ ਦੇ ਹਾਲਾਤ ਹੀ ਰਹਿੰਦੇ ਆ। ਚਲੋ, ਧੰਨਵਾਦ ਜੀ।